ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਲਓ ਜੀ ਮਿੱਤਰੋ, ਤੁਹਾਡੀ ਦੂਸਰੀ ਮਸ਼ੀਨ ਵੀ ਪਹੁੰਚ ਗਈ। ਦੇਖੋ, ਇਹਦੇ 'ਚ ਐਦਾਂ ਰੂਟਰ ਹੈ ਵਿੱਚ ਥ੍ਰੈਸ਼ਰ ਆ, ਕਰੋ ਚੈੱਕ, ਤੁਹਾਡੇ ਸਾਹਮਣੇ ਆ। ਚੱਲੀ ਜਾਂਦਾ ਮਸ਼ੀਨ ਦਾ ਕੰਮ, ਦੇਖਭਾਲ ਜੋ ਮਾੜਾ ਮੋਟਾ ਨਟ ਨੁਟ ਢਿੱਲੇ ਨੇ, ਮਿੱਠੇ ਲੱਗਿਆ ਹੋਇਆ ਲੱਡੂ ਬਈ ਆ ਦੇਖੋ, ਹਿੱਸੇ ਦੇ ਨਟ ਢਿੱਲੇ ਨੇ, ਕਿਉਂਕਿ ਇਹ ਮੱਕੀ ਤੇ ਜਾਂ ਚੱਲਦੀ ਆ ਮਸ਼ੀਨ, ਵੱਟਾਂ ਤੇ ਚੱਲਣ ਕਾਰਨ ਢਿੱਲ ਬਹੁਤ ਪੈਂਦੀ ਆ, ਨਟ ਟੁੱਟਦੇ ਬਹੁਤ ਨੇ। ਰੋਜ਼ਾਨਾ ਦੋ ਚਾਰ ਨਟ ਨਵੇਂ ਪਾਉਂਦੇ ਆ। ਸਾਰਾ ਮਸ਼ੀਨ ਦੇ ਆਲੇ ਦੁਆਲੇ ਘੁੰਮ ਕੇ ਦੇਖਣਾ ਪੈਂਦਾ ਵੀ ਕਿੱਥੇ ਕਿਹੜਾ ਕੀ ਹੋਇਆ, ਕੀ ਗੱਲਬਾਤ ਹੈ। ਨਾਲੇ ਤਾਂ ਮਸ਼ੀਨ ਚੈੱਕ ਹੋ ਜਾਂਦੀ ਆ, ਨਾਲੇ ਕੰਮ ਜ਼ਰੂਰੀ ਆ ਇਹ ਦੇਖਣਾ ਸਾਰਾ। ਦੂਸਰੀ ਉਹ ਖੜੀ ਆ, ਲਓ ਯੈਲੋ ਤੁਹਾਡੀ। ਆ ਵੀ ਖੜਾ ਜਹਾਜ਼, ਹਲੇ ਇਹਦਾ ਕੰਮ ਜਿੱਥੇ ਰਹਿ ਗਿਆ ਰਹਿ ਗਿਆ, ਕਿਉਂ ਕੰਮ ਆ ਜ਼ਿਆਦੇ, ਉਹਦੇ ਕਰਕੇ ਫੀਡਰ ਰਹਿੰਦਾ ਇਹਦਾ ਪਾਉਣ ਤੋਂ। ਲੱਗਿਆ ਕੰਮ ਸਟਾਰਟ ਕਰਨ, 8:30 ਹੋ ਗਏ ਤੇ ਮਸ਼ੀਨ ਵੀ ਆ ਗਈ। ਉਹ ਪਲਾਟ ਚ ਲਾਉਣੀ ਆ ਆਪਾਂ ਸਾਹਮਣੇ, ਟਰਾਲੀ ਵੀ ਲਿਆਇਆ ਸੀ ਮੈਂ, ਸੁਪਰ ਮਗਰ ਪਾ ਕੇ ਲਾਉਣੇ ਆ ਸਾਹਮਣੇ। ਰਾਤ ਵੱਢ ਲੈਂਦੇ, ਰਾਤ ਵੱਢਦੇ ਤੀ, ਇਹ ਡਿੱਗਿਆ ਵਾ, ਡਿੱਗਾ ਹੋਣ ਕਰਕੇ ਨਹੀਂ ਵੱਢਿਆ, ਕਿਉਂਕਿ ਨੁਕਸਾਨ ਬਹੁਤ ਹੁੰਦਾ। ਜੇ ਖੜੀ ਹੁੰਦੀ ਆਪਾਂ ਬੰਦੇ ਨਹੀਂ ਤੀ ਕਰਨੀ, ਸਾਰੀ ਰਾਤ ਖਿੱਚੀ ਰੱਖਣਾ ਤੀ ਕੰਮ, ਨਿਬੇੜ ਦੇਣਾ ਤੀ ਟਾਈਮ ਨਾਲ। ਕੰਮ ਪੂਰੇ ਜ਼ੋਰਾਂ ਤੇ ਚੱਲਦਾ, ਸਿਰ ਚੜ੍ਹਿਆ ਪਿਆ ਕੰਮ। ਫਿਰ ਕਾਲਾ ਬਾਈ ਚਲਿਆ ਗਿਆ ਘਰ ਨੂੰ, ਇਹ ਆਇਆ ਲੇਟ। ਹੁਣ ਨੂੰ ਤਾਂ ਮਸ਼ੀਨ ਚੱਲੀ ਹੁੰਦੀ, ਕਿੱਲਾ ਖੰਡ ਵੱਢਿਆ ਹੁੰਦਾ ਨਹੀਂ। ਜੀ ਲੱਗੇ ਆਂ ਜੀ, ਨਾਂ ਲੈ ਕੇ ਪਰਮਾਤਮਾ ਦਾ, ਵਾਹਿਗੁਰੂ ਸਤਨਾਮ। ਕਰਤਾ ਕੰਮ ਸਟਾਰਟ। ਪਾਤਾ ਗੇੜਾ ਮਸ਼ੀਨ ਨੂੰ। ਕਾਲਾ ਬਾਈ ਬਹਿ ਗਿਆ, ਲੱਡੂ ਬੈਠਾ ਦੇਖੋ ਸਾਹਮਣੇ ਟਰੈਕਟਰ ਮੂਹਰੇ। ਓਏ ਓਏ! ਓਏ ਪਰੇ ਨੂੰ ਮਾਰ, ਪਰੇ ਨੂੰ। ਆਹ ਤਾਰਾਂ ਡਿੱਕਾ ਲਾਉਂਦੀਆਂ ਨੇ।
ਲਓ ਜੀ ਮਿੱਤਰੋ, ਕਰੋ ਕੁਆਲਿਟੀ ਚੈੱਕ ਮੱਕੀ ਦੀ। ਲਓ ਦੇਖੋ ਦਾਣੇ ਤੇ ਸਫਾਈ ਸੁਥਰਾ, ਬਹੁਤ ਵਧੀਆ ਮੋਤੀਆਂ ਵਰਗੇ ਦਾਣੇ ਨੇ, ਐ ਟੌਪ ਦੇ। ਦੇਖੋ, ਕੋਈ ਟੋਟਾ ਫੋਟਾ ਨਹੀਂ ਹੈਗਾ, ਪੂਰੀ ਓਕੇ ਰਿਪੋਰਟ ਆ, ਘੈਂਟ ਵਧੀਆ ਕੁਆਲਿਟੀ ਆ, ਫੁੱਲ ਪੱਕੀ ਹੋਈ ਮੱਕੀ ਆ। ਅੱਜ ਵੀ ਟਰਾਲੀ ਆਪਣੀ ਰਾਜਪੁਰੇ ਗਈ ਵੀ ਆ, ਜਿਹੜੀ ਰਾਤ ਵੱਢੀ ਸੀ। ਆਉਂਦਾ ਕਾਲਾ ਬਾਈ ਫੈਂਟੀ ਮਸ਼ੀਨ ਨੂੰ। ਬਹੁਤ ਤੋਰਾ ਲੈਂਦੀ ਆ ਮਸ਼ੀਨ ਮੱਕੀ ਤੇ ਵੀ, ਡਬਲ ਥ੍ਰੈਸ਼ਰ ਹੋਣ ਕਰਕੇ ਚੰਗੀ ਵਢਾਈ ਕਰ ਦਿੰਦੇ ਨੇ, ਬਹੁਤ ਵਧੀਆ। ਹੁਣ ਦਾਣੇ ਪਾ ਕੇ ਜਾਊਗਾ। ਆਪਾਂ ਰੀਲ ਪਾਈ ਤੀ ਵੀ ਜਿਹੜੇ ਬੰਦੇ 150 ਜਾਂ 150 ਤੋਂ ਵੱਧ ਖੇਤੀ ਕਰਦੇ ਨੇ ਤੇ ਜਿਨ੍ਹਾਂ ਕੋਲ ਕੰਬਾਈਨ ਹੈ ਨਹੀਂ ਗੀ, ਤੇ ਕੰਬਾਈਨ ਲਓ ਮਿੱਤਰੋ ਆਪਦੀ, ਵੀ 3-4 ਲੱਖ ਰੁਪਈਆ ਆਪਾਂ ਮਸ਼ੀਨਾਂ ਵਾਲਿਆਂ ਨੂੰ ਦੇਈ ਜਾਂਦੇ ਆ। ਬਹੁਤ ਵੀਰਾਂ ਦੇ ਕਮੈਂਟ ਆਏ ਵੀ ਤੁਸੀਂ ਉਹ ਲੈ ਲਓ। ਆਪਣੇ ਕੋਲ ਤਾਂ ਮਿੱਤਰੋ 2002 ਦੀਆਂ ਚੱਲਦੀਆਂ ਨੇ, ਆਪਾਂ ਤਾਂ ਮਸ਼ੀਨਾਂ ਚਲਾ ਰਹੇ ਹਾਂ, ਚਲਾ ਵੀ ਇਹੋ ਜਿਹੇ ਤਰੀਕੇ ਨਾਲ ਰਹੇ ਹਾਂ, ਬਹੁਤ ਸਾਲਾਂ ਦੇ ਚਲਾ ਰਹੇ ਹਾਂ। ਮੱਕੀ ਤੇ ਤਾਂ ਆਪਾਂ 2007 ਦੇ ਚਲਾ ਰਹੇ ਹਾਂ, 6 ਤੇ 7 ਦੇ। 6 ਦੇ ਵਿੱਚ ਕਟਰ ਲੈ ਲਿਆ ਸੀ, 6 'ਚ ਆਪਾਂ ਚਾਰ ਪੰਜ ਖੇਤ ਆਪਣੇ ਵੱਢੇ ਤੇ ਬਾਕੀ 70-80 ਕੁ ਖੇਤ ਵੱਢੇ ਤੇ ਸਾਰੇ ਮੱਕੀ ਦੇ ਪਹਿਲੇ ਸਾਲ ਹੋਣ ਕਰਕੇ। ਤੇ ਉਹ ਤੋਂ ਬਾਅਦ 7 ਚ 8 ਚ ਫਿਰ ਕੰਮ ਵੱਧਦਾ ਗਿਆ, ਚੱਲੀ ਗਿਆ ਕੰਮ ਕਾਰ। ਆਪਾਂ ਤਾਂ ਜੱਦੇ ਹੀ ਚਲਾਉਂਦੇ ਆ ਤੇ ਆਪਣਾ 25ਵਾਂ 26ਵਾਂ ਕਟਰ ਆ ਇਹ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ 25ਵਾਂ ਕਟਰ ਇਹ, 26ਵਾਂ ਹੌਲੈਂਡ ਵਾਲਾ ਕਟਰ ਆ ਆਪਣਾ ਇਹ ਮੱਕੀ ਦਾ। ਤੇ ਮਸ਼ੀਨਾਂ ਤਾਂ ਆਪਾਂ 40-42 ਲੈ ਚੁੱਕੇ ਆ ਆਪਾਂ, ਚੱਲੀ ਜਾਂਦਾ ਕੰਮਕਾਰ ਵਧੀਆ। ਮਿੱਤਰੋ, ਗੌਰ ਜ਼ਰੂਰ ਕਰਿਓ, ਜਿਹੜੇ ਬੰਦੇ ਸਾਲ ਦਾ 5-6 ਲੱਖ ਰੁਪਈਆ ਦੇ ਰਹੇ ਨੇ, ਸਮਝ ਲਓ ਵੀ ਜਦੇ ਵਢਾਈ ਕਰਾਉਂਦੇ ਹੋ ਤੁਸੀਂ, 20-25 ਲੱਖ ਰੁਪਈਏ ਦੀ ਮਸ਼ੀਨ ਆਉਂਦੀ ਹੈ, 20-25 ਲੱਖ ਰੁਪਈਆ ਤੁਸੀਂ ਕੰਬਾਈਨਾਂ ਵਾਲੇ ਵੀਰਾਂ ਨੂੰ ਦੇ ਚੁੱਕੇ ਹੋ। ਐਂਡ ਤੇ ਮਸ਼ੀਨ ਤੁਹਾਡੇ ਕੋਲ ਫੇਰ ਘਰੇ ਖੜੀ ਹੋਣੀ ਸੀ ਜੇ ਤੁਹਾਡੀ ਆਪਦੀ ਹੁੰਦੀ। ਆਹ ਲਓ ਜੀ, ਆਪਣਾ ਚੱਲੀ ਜਾਂਦਾ ਕੰਮਕਾਰ ਖੇਤ। ਮਿੱਤਰੋ, ਰਾਜਪੁਰੇ ਜਾਇਆ ਕਰੋ। ਜਿਹੜੇ ਅਮਲੋਹ ਜਾਈ ਜਾਂਦੇ ਨੇ, ਕਹਿੰਦੇ ਰੇਟ ਘੱਟ ਲੱਗਦਾ, ਰੇਟ ਤਾਂ ਘੱਟ ਲੱਗਣਾ ਹੀ ਆ, ਤਾਂ ਐਤਕੀ ਉੱਠੇ ਨੇ ਵਪਾਰੀ। ਇਹ ਤਾਂ ਦੇਖ ਦੇਖ ਕੇ ਵੀ ਵਪਾਰੀ ਬਣ ਗਏ, ਪੈਸੇ ਕਮਾ ਗਏ, ਇਹਨਾਂ ਨੇ ਦੇਖ ਕੇ ਆਪ ਤੋਰ ਲਿਆ ਕੰਮ ਉਰੇ ਅਮਲੋਹ ਵਾਲਿਆਂ ਨੇ। ਇਹ ਤਾਂ ਛੋਟੇ ਨੇ ਹਲੇ, ਇਹਨਾਂ ਨੇ ਥੋੜੀ ਰੇਟ ਲਾਉਣਾ। ਰਾਜਪੁਰੇ ਆ ਰੇਟ ਆ ਨਾਭਾ, ਉੱਥੇ ਪਹੁੰਚਿਆ ਕਰੋ। ਜਿਹੜੇ ਮਾੜੇ ਮੋਟੇ ਕਿਸਾਨ ਵੀਰ ਜਿਹੜੇ ਕਿੱਲੇ 2 ਕਿੱਲੇ ਵਾਲੇ ਨੇ, 4 ਕਿੱਲਿਆਂ ਵਾਲੇ, ਫਿਰ ਆ ਕੇ ਦੱਸ ਦਿਓ ਵੀ ਰੇਟ ਘੱਟ ਲੱਗਿਆ, ਤੁਹਾਡਾ ਕਿਵੇਂ ਵੱਧ ਲੱਗਿਆ। ਜਿਹੜੀ ਮੰਡੀ ਪਹਿਲਾਂ ਤੋਂ ਖਰੀਦਦੀ ਆ, ਉਹ ਮੰਡੀ 'ਚ ਪਹੁੰਚਿਆ ਕਰੋ ਫਸਲ ਲੈ ਕੇ ਹਮੇਸ਼ਾ। ਇਹਨਾਂ ਨੇ ਵੀ ਤਾਂ ਦੂਇਆਂ ਨੂੰ ਹੀ ਦੇਣੀਆਂ ਨੇ, ਗਾਹਾਂ ਵਾਲਿਆਂ ਨੂੰ। ਇਸ ਵਾਰ ਝਾੜ ਘੱਟ ਆ, ਚਲੋ ਮੰਨਦੇ ਆ ਥੋੜਾ ਜਿਹਾ ਖੇਤਾਂ ਦਾ, ਤੇ ਰੇਟ ਹੈਗਾ।
ਤੇ ਰਾਜਪੁਰੇ ਤੇ ਨਾਭਾ ਪਹੁੰਚੋ। ਟੇਢੀ ਆ ਦੇਖੋ, ਤੇ ਸਾਰੀ ਛੱਲੀ ਵਿੱਚ ਜਾਂਦੀ ਆ। ਜਦ ਉਧਰੋਂ ਆਉਂਦੀ ਆ ਮਸ਼ੀਨ, ਫਿਰ ਗੜਬੜ ਹੁੰਦੀ ਆ। ਇਹਨੂੰ ਕਿਹਾ ਵੀ ਇੱਕੋ ਪਾਸਿਓਂ ਗੇੜੇ ਲਾਈ ਜਾ। ਐਤਕੀ ਨੁਕਸਾਨ ਬਹੁਤ ਕਰਿਆ ਹਵਾ ਨੇ। ਆਹ ਪਲਾਟਾਂ ਨੂੰ ਆਪਾਂ ਨੂੰ ਅੱਗ ਲਾਉਣੀ ਪੈਣੀ ਆ, ਇਹਦੇ ਲਈ ਮਾਫੀ ਚਾਹੁੰਦੇ ਆ। ਅੱਗ ਲਾਉਣੀ ਪੈਣੀ ਆ। 30 ਤੋਂ 40% ਨੁਕਸਾਨ ਹੈ ਮੱਕੀ ਦਾ ਘੱਟੋ ਘੱਟ। ਬਹੁਤ ਜ਼ਿਆਦਾ ਨਜਾਇਜ਼ ਨੁਕਸਾਨ ਹੋਇਆ ਵਾ। ਟਾਂਡੇ ਬਹੁਤ ਥੱਲੇ ਪਏ ਨੇ ਤੇ ਕੰਬਾਈਨ ਵੀ ਛੱਡਦੀ ਆ ਡਿੱਗੀ ਹੋਣ ਕਾਰਨ। ਲੱਡੂ ਬਹਿ ਗਿਆ ਜੀ ਪ੍ਰਸ਼ਾਦਾ ਛਕ ਕੇ। ਡਿੱਗਿਆ ਹੋਇਆ ਹੋਣ ਕਰਕੇ ਨਾ ਕਟਰ ਜਾਮ ਹੋ ਜਾਂਦਾ ਕਈ ਵਾਰੀ, ਉਹਦੇ ਕਰਕੇ ਕਲੱਚ ਲੈਣਾ ਪੈਂਦਾ ਤੇ ਟਾਂਡੇ ਫਸ ਜਾਂਦੇ ਨੇ। ਪ੍ਰੋਬਲਮ ਆਉਂਦੀ ਆ ਡਿੱਗੀ ਹੋਈ ਮੱਕੀ 'ਚ ਬਹੁਤ। ਹਾਲੇ ਇੰਨਾ ਸ਼ੁਕਰ ਕਰੋ ਇਹ 'ਚ ਕੱਖ ਨਹੀਂ ਹੈਗਾ, ਜੇ ਕੱਖ ਹੋਵੇ ਫਿਰ ਬਹੁਤ ਪ੍ਰੋਬਲਮ ਆਵੇ। ਕਟਰ ਦੇਖੋ ਕਿੰਨਾ ਨੀਵਾਂ ਆ ਰਿਹਾ। ਇਹ ਤਾਂ ਬਹੁਤ ਸਾਲ ਹੋ ਗਏ ਮੱਕੀ ਵੱਢਦੇ ਨੂੰ ਲੱਡੂ, ਉਹਦੇ ਕਰਕੇ ਵਧੀਆ ਵਢਾਈ ਕਰੀ ਜਾਂਦੇ ਨੇ, ਨਹੀਂ ਤਾਂ ਬਹੁਤ ਔਖਾ ਹੈ ਡਰਾਈਵਰ ਵੀਰਾਂ ਦਾ ਵੀ ਜਿਹੜੇ ਨਵੇਂ ਚਲਾਉਣ ਲੱਗਦੇ ਨੇ। ਇਹ ਤਾਂ ਬਹੁਤ ਧੰਨਵਾਦ ਕੰਪਨੀਆਂ ਦਾ ਜਿਨ੍ਹਾਂ ਨੇ ਮੱਕੀ ਵਾਲੇ ਕਟਰ ਬਣਾਤੇ ਤੇ ਕਿਸਾਨ ਭਰਾਵਾਂ ਦੀ ਜਾਨ ਸੁਖਾਲੀ ਕਰਤੀ। ਨਹੀਂ ਮੱਕੀ ਅੱਗੇ ਕੌਣ ਲਾਉਂਦਾ ਸੀ, ਤੇ ਲਾ ਵੀ ਲੈਣੀ ਤਾਂ ਬਿਪਤਾ ਪੈ ਜਾਣੀ ਵੀ ਵੱਢਾਂਗੇ ਕਿਵੇਂ, ਕੀ ਕਰਾਂਗੇ। ਇਹ ਤਾਂ ਕਟਰ ਆਉਣ ਕਰਕੇ ਮਿੰਟੋ ਮਿੰਟੀ ਕੰਮ ਹੋ ਜਾਂਦਾ। ਜਿਵੇਂ ਕਣਕ ਝੋਨਾ ਵੱਢ ਲਿਆ, ਸਮਝ ਲਓ ਮੱਕੀ ਵੱਢ ਲਈ, ਦਾਣੇ ਪੈ ਕੇ ਟਰਾਲੀ 'ਚ ਬੰਦਾ 2-4 ਘੰਟਿਆਂ 'ਚ ਵਿਹਲਾ ਹੋ ਜਾਂਦਾ। ਹੌਲੀ ਹੌਲੀ ਸੋਧ ਹੁੰਦੀ ਗਈ, ਹੁੰਦੀ ਗਈ, ਤਕਨੀਕ ਬਦਲਦੀ ਗਈ ਤੇ ਹੁਣ ਛੱਲੀ ਵੀ ਬਹੁਤ ਘੱਟ ਗਿਰਦੀ ਆ। ਅੱਗੇ ਛੱਲੀ ਬਹੁਤ ਸਿੱਟਦਾ ਹੁੰਦਾ ਸੀ ਕਟਰ, ਬਹੁਤ ਨੁਕਸਾਨ ਕਰਦਾ ਹੁੰਦਾ ਯਾਰ। ਪਹਿਲੀਆਂ 'ਚ ਚਲਾਇਆ ਆਪਾਂ ਨੇ ਤੇ ਚੈਨ ਬਹੁਤ ਲਹਿੰਦੀ ਸੀ, ਬਹੁਤ ਨੁਕਸ ਪੈਂਦੇ ਸੀ, ਖਰਾਬ ਬਹੁਤ ਹੁੰਦੇ ਸੀ। ਹੁਣ ਤਾਂ ਸਮਝ ਲਓ ਵੀ ਹੀਰਾ ਹੀ ਬਣਾਤੇ ਇਹਨਾਂ ਨੇ। ਟੌਪ ਦੇ ਕਟਰ ਨੇ, ਐਨ ਫਸਟ ਕਲਾਸ ਚੱਲਦੇ ਨੇ, ਕੋਈ ਚੈਨ ਨਹੀਂ ਲਹਿੰਦੀ ਹੈਗੀ, ਕੋਈ ਪ੍ਰੋਬਲਮ ਨਹੀਂ ਆਉਂਦੀ। ਅੱਗੇ ਤਾਂ ਇਹ ਮਸ਼ੀਨ ਤੁਰੀ ਆਉਂਦੀ ਦੇ ਵਿਚਾਲੇ ਨਾ ਹਵਾ ਪੈਣੀ, ਨਾ ਲੈਣਾ ਨਾ ਦੇਣਾ, ਜਾਂ ਵਿਚਾਲੇ ਵਾਲਾ ਗੇੜਾ ਲਾਉਣਾ, ਵਿਚਾਲੇ ਜਾ ਕੇ ਚੈਨ ਲਹਿ ਜਾਣੀ ਜਿਹੜੀ ਮੋਟੀ ਆ ਮੂਹਰਲੀ। ਹੁਣ ਤਾਂ ਐਨ ਓਕੇ ਰਿਪੋਰਟ ਹੈ। ਬਹੁਤ ਸਾਲ ਹੋ ਗਏ ਚੈਨ ਲਹੀ ਨੂੰ, ਤਾਂ ਕਦੇ ਲਹੀ ਓ ਨਹੀਂ। ਬੜਾ ਵਧੀਆ ਚੱਲਦੇ ਨੇ।
ਬਹੁਤ ਪ੍ਰੋਬਲਮਾਂ ਦਾ ਸਾਹਮਣਾ ਕਰਕੇ ਤਾਂ ਕਟਰ ਕਾਮਯਾਬ ਹੋਏ ਨੇ। ਹੁਣ ਤਾਂ ਚਲੋ ਸਾਰੀਆਂ ਫਰਮਾਂ ਨੇ ਹੀ ਬਣਾਤੇ ਤਕਰੀਬਨ ਤਕਰੀਬਨ, ਦੇਖ ਦੇਖ ਕੇ। ਪਹਿਲਾਂ ਤਾਂ ਕੱਲੀ ਉਹ ਪ੍ਰੀਤ ਸੀਗੀ ਜਾਂ ਕਰਤਾਰ ਸੀ। ਮਿੱਤਰੋ, ਰਾਜਪੁਰੇ ਨੂੰ ਚੱਲੇ ਆ, ਸਰਹੰਦ ਵਾਲੇ ਪੁਲ ਤੇ ਆ। ਦੇਖੋ ਕਿੰਨੇ ਚੱਕਰ ਤੋੜਦਾ ਟਰੈਕਟਰ। 21 ਫੁੱਟੀ ਟਰਾਲੀ ਆ, ਦੂਏ ਗੇਅਰ 'ਚ ਆ ਗਿਆ ਸੁਪਰ। ਲੰਬ ਨਿਕਲੀ ਪਈ ਆ, ਸਮਝ ਲਓ ਪੁਲ ਚੜ੍ਹਦੇ ਦੀ। ਹੁਣ ਫੜੇ ਨੇ ਮਾੜਾ ਜਿਹਾ ਤੋਰਾ। ਫੜ ਲਈ, ਫੜ ਲਈ, ਰੇਸ ਫੜ ਲਈ, ਵਧ ਗਿਆ। ਮਿਲਦੇ ਆ ਜਾ ਕੇ ਰਾਜਪੁਰੇ। ਪਹੁੰਚ ਗਏ ਰਾਜਪੁਰੇ ਮੰਡੀ 'ਚ। ਮਿੱਤਰੋ, ਪਹੁੰਚ ਗਏ ਮੰਡੀ। ਅੱਜ ਮੱਕੀ ਵੀ ਘੱਟ ਆ। ਟਰਾਲੀ ਆਪਾਂ ਲਾਤੀ, ਲਿਫਟ ਚੱਕਤੀ। ਹਿਸਾਬ ਦੀ ਉਹ ਆ, ਨਾ ਜ਼ਿਆਦੇ ਆ ਨਾ ਘੱਟ ਆ। ਆਹ ਖੜਾ 5620 ਆਪਣਾ, ਟਰਾਲੀ ਖਾਲੀ ਹੋਇਆ। ਆ ਵੀ ਪਿੰਡ ਦਾ ਟਰੈਕਟਰ ਆ, 5245 ਆਪਣੇ ਪੰਡਤਾਂ ਵਾਲਾ। ਮਿੱਤਰੋ, ਕੰਡਾ ਚੱਲਦਾ, ਭਰ ਭਰ ਪਾਈ ਜਾਂਦੇ ਨੇ। ਪਰੇ ਵੀ ਚੱਲਦਾ ਕੰਡਾ। ਲਓ ਜੀ ਮਿੱਤਰੋ, ਅੱਜ ਦਾ ਰੇਟ ਲੱਗਿਆ 1730 ਰੁਪਏ ਆਪਣੀ ਢੇਰੀ ਦਾ। 1675 ਰੁਪਏ ਡੱਬੀ ਆ ਪੰਡਤ ਵਾਲੀ, ਜਿਹੜੀ ਉਹ ਪਰੇ ਕਰ ਚੱਲਦਾ ਕੰਡਾ ਆਹ। ਇਹ ਥੋੜੀ ਜਿਹੀ ਨਰਮ ਸੀਗੀ ਜ਼ਿਆਦੇ, ਖੇਤ ਵਿਹਲਾ ਕਰਕੇ ਦੇਣਾ ਸੀ ਉਹਦੇ ਕਰਕੇ।
ਪੱਖਾ ਚੱਲ ਪਿਆ, ਆਪਣੀ ਜਿਹੜੀ ਟਰਾਲੀ ਆਪਾਂ ਲਾਹੀ ਆ, ਦੇਖੋ ਪੱਖਾ ਲੱਗ ਰਿਹਾ। ਐਦਾਂ ਦੀ ਸਫਾਈ ਆ ਗਈ ਪੱਖੇ ਤੋਂ ਬਾਅਦ ਤੇ ਪਿਆ ਦਾਣਾ ਡਾਣਾ ਵਧੀਆ। ਦੇਖੋ, ਪੱਖਾ ਲਾਉਣੇ ਵਾਲੀ ਉਰੇ ਲੇਬਰ ਹੋਰ ਹੁੰਦੀ ਆ, ਕੰਡਾ ਕਰਨ ਵਾਲੀ ਹੋਰ ਹੁੰਦੀ ਆ। ਇਹਨਾਂ ਨੇ ਪੱਖਾ ਹੀ ਲਾਉਣਾ ਆ। ਬੀਬੀਆਂ ਜਿੰਨੀਆਂ ਸਾਰੀਆਂ ਇਹ ਵਿਚਾਰੀਆਂ ਪੱਖਾ ਹੀ ਲਾਉਂਦੀਆਂ ਨੇ ਤੇ ਕੰਡਾ ਲਾਉਣੇ ਵਾਲੇ ਬੰਦੇ ਆ ਸੀਗੇ ਲੈਦਾ ਨੇ। ਵੀਰਾ ਵੀ ਪਹੁੰਚ ਗਿਆ ਲੰਗਰ ਤੋਂ ਬੜਾ। ਰਾਜਪੁਰੇ ਤੋਂ ਆਪਾਂ ਆ ਗਏ ਜੀ ਮਿੱਤਰੋ, ਬਹੁਤ ਜ਼ਿਆਦਾ ਗਰਮੀ ਆ, ਬਹੁਤ ਨਜਾਇਜ਼। ਟਰੈਕਟਰ ਤੇ ਤਾਂ ਪੁੱਛੋ ਹੀ ਨਾ, ਇੰਨਾ ਸੇਕ ਲੱਗਦਾ ਹੈ। ਬਹੁਤ ਔਖੇ ਪਿੰਡ ਪਹੁੰਚੇ ਆ, 1.5 ਘੰਟਾ ਲੱਗ ਜਾਂਦਾ ਆਉਣ ਨੂੰ। ਬੱਸ ਹੋ ਗਈ, ਇੰਨੀ ਲੋ ਚੱਲਦੀ ਹੈ, ਇੰਨਾ ਬੁਰਾ ਹਾਲ ਹੈ। ਤੇ ਉਹ ਤੋਂ ਬਾਅਦ ਆ ਗਏ ਆਪਾਂ ਚਾਹ ਪਾਣੀ ਪੀ ਕੇ ਖੇਤ 'ਚ, ਪਰਾਲੀ ਨੂੰ ਵੀ ਕਰੀਏ ਦਰੁਸਤ, ਛੱਡ ਲਾਂਗੇ ਪਾਣੀ। ਇਹਨੇ 2 ਦਿਨ ਤੱਕ ਹੁਣ ਲਾਈਟ ਹੈਗੀ ਆ ਤੇ ਚੱਲਦੀ ਹੋਊ ਤੇ ਨਾਲੇ ਪਾਣੀ ਪਾ ਕੇ ਇਹਨੂੰ ਗਾਲ ਗੂਲ ਲੈਂਦੇ ਆ ਅੱਧੀ ਵਾਰੀ ਟਰੈਕਟਰ, ਫਿਰ ਕੇ ਛੱਡ ਕੰਮ ਨਿਬੇੜ ਕੇ ਜਾਨੂੰ ਸਬਜ਼ੀ ਨੂੰ ਵੱਢ ਕੇ ਦਿੰਦੇ ਆਈਏ। ਚਾਲ ਚੂਲ ਉਰੇ ਉਰੇ ਵਾਲੀ ਵੀ ਲੱਗਦੇ ਆ ਵਾਹੁਣ। ਅੱਜ ਸੁਪਰ ਕਰਦੇ ਆ 11 ਤਵੀਆਂ ਦੇ ਟੈਸਟ। ਲਓ ਜੀ ਮਿੱਤਰੋ, ਐਦਾਂ ਦਾ ਹੋ ਗਿਆ, ਇੱਕ ਵਾਰ ਵਾਹਿਆ ਤੇ ਇੱਕ ਵਾਰ ਇਹਨੂੰ ਹੋਰ ਵਾਹੁੰਦੇ ਆ, ਦੋ ਵਾਰ ਕਰਦੇ ਆ ਇਹਨੂੰ ਕਲੀਅਰ, ਵੱਢਿਆ ਜਾਊ ਫਿਰ ਚੰਗੀ ਤਰ੍ਹਾਂ। ਆਓ ਜੀ, ਮੌਸਮ ਦੇਖੋ, ਬੱਦਲ ਆ ਗਏ।